ਸੱਜਣੋ, ਇੱਕ ਵੀਡੀਓ ਕਵਰ ਕੀਤੀ ਸੀ ਜੋੜ ਸਿੰਘ ਵਾਲੇ ਤੇ ਸੋਚਿਆ ਤੁਹਾਨੂੰ ਤਿੰਨ ਝੋਟੀਆਂ ਮਈਆਂ ਵਿਕਰੀ ਵਾਲੀਆਂ, ਤਿੰਨਾਂ ਮਗਰ ਕੱਟੀਆਂ ਤੇ ਤੁਹਾਨੂੰ ਧਾਰਾਂ ਸਟਾਰਟਿੰਗ ਦੇ ਵਿੱਚ ਲਾ ਕੇ ਚੈੱਕ ਕਰਾਉਣੇ ਆ। ਆ ਮੋਹਰਾ ਦੀ ਆ, ਰਿਕਾਰਡ ਸਮੇਤ ਆ। ਹਾਂ ਸੱਜਣੋ, ਕਰੋ ਚਵਾਈ ਚੈੱਕ, ਮਗਰਲੇ ਥਣਾਂ ਦੀ ਆ, ਭੂਰ ਛਿੱਟਾ ਨਾੜ ਗੰਢ ਲਿਓ, ਬੇਫਿਕਰ ਹੋ ਜਿਓ, ਐਨ ਓਕੇ ਰਿਪੋਰਟ ਆ। ਚਵਾਈ ਤੁਹਾਡੇ ਸਾਹਮਣੇ ਆ, ਮਾਰ ਦਿਓ ਸਾਹਿਬ ਅਗਲਿਆਂ ਚੋਂ ਵੀ। ਦੇਖੋ ਚਵਾਈ ਤਾਂ ਬਹੁਤ ਇੱਕ ਨੰਬਰ ਆ ਸਾਹਿਬ, ਹਨਾ?
ਬਹੁਤ ਸੋਹਣੀ ਜੀ, ਬਹੁਤ ਵਧੀਆ।
ਸੱਜਣੋ, ਜਿਹੜੀ ਦੋ ਨੰਬਰ ਤੇ ਮੈਂ ਤੁਹਾਨੂੰ ਵੀਡੀਓ 'ਚ ਵਿਖਾਈ ਆ, ਇਹਦੀਆਂ ਵੀ ਧਾਰਾਂ ਤੁਹਾਨੂੰ ਚੈੱਕ ਕਰਾਉਣੇ। ਬੱਚਾ ਲਾਤਾ, ਇਹਦੇ ਕੋਲੇ ਵੀ ਕੱਟੀ ਆ। ਰੇਟ ਬਿਲਕੁਲ ਛੋਟੇ ਛੋਟੇ ਆ, ਵੇਖਿਓ ਵੀਡੀਓ ਐਂਡ ਤੱਕ। ਸੱਜਣੋ, ਪਸਮਾ ਇਹਨੇ ਵੀ ਕਰਮ ਵਾਲੀ ਨੇ ਬਹੁਤ ਸੋਹਣਾ ਕੀਤਾ ਤੇ ਇਹਦੀਆਂ ਵੀ ਧਾਰਾਂ ਜਿਹੜੀਆਂ ਉਹ ਤੁਸੀਂ ਚੈੱਕ ਕਰੋ। ਮਗਰਲੇ ਥਣਾਂ ਦੀ ਚਵਾਈ ਆ, ਮਾਰਿਓ ਮਹਾਰਾਜ ਅਗਲਿਆਂ ਚੋਂ ਵੀ। ਇਹ ਅਗਲੇ ਥਣਾਂ ਦੀ ਚਵਾਈ ਦੇਖੋ। ਸੱਜਣੋ, ਤਿੰਨ ਨੰਬਰ ਤੇ ਜਿਹੜੀ ਤੁਹਾਨੂੰ ਮੈਂ ਚਲਾ ਕੇ ਵਿਖਾਈ ਆ, ਜਿਹਦੇ ਮਗਰ ਆ ਗਈ ਡਾਇਮੰਡ ਦੀ ਕੱਟੀ, ਧਾਰਾਂ ਤੁਹਾਨੂੰ ਇਹਦੀਆਂ ਵੀ ਚੈੱਕ ਕਰਾਉਣੇ ਆ। ਕੱਟੀ ਜਿਵੇਂ ਦੱਸਿਆ ਨਾ, ਪ੍ਰੋਪਰ ਸਾਰੀਆਂ ਨਿਸ਼ਾਨੀਆਂ ਹੀ ਕਵਰ ਕਰਦੀ ਆ। ਸੂਲ ਸਾਲ ਦੇ ਵਿੱਚ ਵੇਖੋ ਕਿਵੇਂ ਨਿਸ਼ਾਨ ਪਸਮਾ ਆਉਂਦੇ ਹੋ। ਉਦੋਂ ਬਾਅਦ ਤੁਹਾਨੂੰ ਇਹਦੀਆਂ ਧਾਰਾਂ ਵੀ ਕਰਾਉਣੇ ਚੈੱਕ।
ਨੂੰ ਕਰਦੀ।
ਸੱਜਣੋ, ਪਸਮਾ ਕਰ ਲਿਆ ਤੇ ਤੁਹਾਨੂੰ ਕਰਾਉਣੇ ਧਾਰਾਂ ਚੈੱਕ। ਸੱਜਣੋ, ਇਹਦੀ ਵੀ ਚਵਾਈ ਜਿਹੜੀ ਚੈੱਕ ਕਰ ਲਓ, ਮਗਰਲੇ ਥਣਾਂ ਦੀ। ਧਾਰ ਤਾਂ ਬਹੁਤ ਮੋਟੀ ਹੈ, ਹਨਾ?
ਬਹੁਤ ਵਧੀਆ ਜੀ।
ਕਿਆ ਬਾਤ ਹੈ। ਮਾਰਿਓ ਅਗਲਿਆਂ ਚ ਵੀ ਮਹਾਰਾਜ ਦੋ ਦੋ। ਇਹ ਅਗਲੇ ਥਣਾਂ ਦੀ ਚਵਾਈ ਹੈ ਸੱਜਣੋ। ਤੁਹਾਨੂੰ ਤਿੰਨਾਂ ਦੀਆਂ ਪ੍ਰੋਪਰ ਧਾਰਾਂ ਵੀ ਕੋਸ਼ਿਸ਼ ਕੀਤੀ ਹੈ ਚੈੱਕ ਕਰਾਉਣ ਦੀਆਂ। ਬਾਕੀ ਜਿਹੜਾ ਸੱਜਣ ਖਰੀਦਦਾ ਉਹਨੇ ਤਾਂ ਆਪਦੀ ਤਸੱਲੀ ਕਰ ਲੈਣੀ ਹੈ। ਬਾਕੀ ਓਕੇ ਰਿਪੋਰਟ ਆ ਰੇਟ ਦੇ ਹਿਸਾਬ ਨਾਲ। ਵੇਖਿਓ ਵੀਡੀਓ ਐਂਡ ਤੱਕ। ਤੁਹਾਡਾ ਧੰਨਵਾਦ। ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਕੀ ਹਾਲ ਚਾਲ ਆ? ਸਵਾਗਤ ਆ ਜੀ ਤੁਹਾਡਾ Sandhu Dairy Farming ਦੇ ਵਿੱਚ। ਸੱਜਣੋ, ਵੀਡੀਓ ਜਿਹੜੀ ਤੁਹਾਡੇ ਨਾਲ ਸਾਂਝੀ ਕਰਨ ਲੱਗੇ ਆ, ਕਨਫਰਮ ਕਰਨ ਲੱਗੇ ਸੱਜਣੋ, ਐਡਰੈਸ ਇੱਕ ਵਾਰੀ ਇਸ ਨਗਰ ਦਾ ਨੋਟ ਕਰ ਲਿਓ। ਪਿੰਡ ਜੋੜ ਸਿੰਘ ਵਾਲਾ ਆ ਗਿਆ ਸੱਜਣੋ, ਤਹਿਸੀਲ ਪੱਟੀ ਤੇ ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ ਆ ਗਿਆ। ਤੇ ਤੁਹਾਨੂੰ ਹਰਵੇਲ ਸਿੰਘ ਜੋੜ ਸਿੰਘ ਵਾਲੇ ਫੌਜੀ ਭਰਾ ਨੂੰ ਮਿਲਾਵਾਂਗੇ। ਤਿੰਨ ਐਨੀਮਲ ਵਿਕਰੀ ਵਾਲੇ ਰਹਿਣਗੇ ਇਸ ਵੀਡੀਓ ਦੇ ਵਿੱਚ।
ਦਿਓ ਫਿਰ ਇਹਨੂੰ ਸਟਾਰਟਿੰਗ।
ਤੇ ਸੱਜਣੋ, ਇਸ ਨਗਰ ਚੋਂ ਤੁਹਾਨੂੰ ਤਿੰਨ ਬਿਲਕੁਲ ਤਾਜ਼ੀਆਂ ਸੂਈਆਂ ਵੀਆਂ ਮਈਆਂ ਝੋਟੀਆਂ ਵਿਖਾਉਣ ਲੱਗੇ ਆ ਤੇ ਤਿੰਨਾਂ ਦੇ ਮਗਰ ਹੀ ਕੱਟੀਆਂ ਰਹਿਣਗੀਆਂ। ਓਕੇ ਰਿਪੋਰਟ ਆ। ਆਜੋ ਡਿਟੇਲ ਲੈਨੇ ਮਾਲਕਾਂ ਤੋਂ, ਜੁੜਿਓ ਐਂਡ ਤੱਕ, ਜਿਹੜੀ ਪਸੰਦ ਆ ਗਈ ਉਹ ਤਸੱਲੀ ਕਰਕੇ ਖਰੀਦਦਾਰੀ ਕਰਿਓ। ਭਾਊ ਜੀ ਸਤਿ ਸ੍ਰੀ ਅਕਾਲ ਜੀ।
ਹਾਂਜੀ, ਸਾਰੇ ਭੈਣ ਭਰਾਵਾਂ ਨੂੰ ਸਤਿ ਸ਼੍ਰੀ ਅਕਾਲ। ਜਿੰਨੇ ਵੀ ਸੰਧੂ ਫਾਰਮਿੰਗ ਚੈਨਲ ਨੂੰ ਦੇਖ ਰਹੇ, ਸਾਰੇ ਭੈਣ ਭਰਾਵਾਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ। ਹੋ ਠੀਕ ਠਾਕ ਬਾਈ?
ਧੰਨਵਾਦ ਜੀ, ਧੰਨਵਾਦ ਤੁਹਾਡਾ।
ਵਧੀਆ ਵਧੀਆ, ਕਿਰਪਾ ਕਿਰਪਾ ਵਾਹਿਗੁਰੂ ਦੀ ਮਿਹਰ ਹੈ ਜੀ, ਕਿਰਪਾ ਜੀ, ਬਿਲਕੁਲ ਜੀ।
ਹੋਰ ਸੁਣਾਓ, ਚੜ੍ਹਦੀ ਕਲਾ ਨਾ? ਆਪਣਾ ਐਡਰੈਸ ਦੱਸ ਦਈਏ।
ਐਡਰੈਸ ਪਿੰਡ ਜੋੜ ਸਿੰਘ ਵਾਲਾ, ਤਹਿਸੀਲ ਪੱਟੀ, ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ। ਇੱਥੇ ਵਿਜ਼ਿਟ ਕਰਨ ਲਈ ਹਰੀਕੇ ਪੱਤਨ ਤੋਂ ਪਹੁੰਚ ਕਰ ਸਕਦੇ ਆਪਾਂ। ਕੋਟ ਬੁੱਢਾ, ਨਵਾਂ ਪੁਲ, ਪੱਟੀ ਮੋੜ, ਚੀਮਾ, ਬਰਵਾਲਾ, ਸੈਦੋ, ਵੱਡੇ ਸਭਰਾਏ ਸਾਰੇ ਨਾਲ ਲੱਗਦੇ ਪਿੰਡ ਹੈ।
ਹਾਂਜੀ, ਆਂਢੀ ਗੁਆਂਢੀ ਨਗਰ ਆ।
ਹਾਂ ਬਿਲਕੁਲ ਜੀ।
ਨੰਬਰ ਆਪਣਾ ਜੀ,
ਨੜਿਨਵੇਂ ਜ਼ੀਰੋ ਤਰੇਹਠ ਬਿਆਸੀ ਜ਼ੀਰੋ ਪੱਚੀ, double nine zero six three eight two zero two five.
ਇਹ 'ਤੇ ਕਰੇ ਸੰਪਰਕ। ਠੀਕ ਆ।
ਹਾਂਜੀ, ਓਕੇ ਆ ਜੀ।
ਤੇ ਬਾਕੀ ਓਕੇ ਰਿਪੋਰਟ। ਤਿੰਨ ਵਿਖਾ ਦਈਏ,
ਆ ਬਿਲਕੁਲ ਜੀ, ਤਿੰਨ ਪਸ਼ੂ ਨੇ, ਤਿੰਨੇ ਤਾਜ਼ੀਆਂ ਸੂਈਆਂ ਵਾ, ਕੱਟੀਆਂ ਨੇ ਜੀ।
ਤਿੰਨੇ ਸੂਈਆਂ ਸਵਾਈਆਂ ਤੇ ਤਿੰਨਾਂ ਮਗਰੀ ਕੱਟੀਆਂ। ਓਕੇ, ਅੱਜ ਵਧਾਈ ਦੇ ਪਾਤਰ ਆ ਤੁਸੀਂ, ਹੈ ਨਾ?
ਬਿਲਕੁਲ ਜੀ, ਬਿਲਕੁਲ।
ਤੇ ਇਹਦੇ ਤੋਂ ਜੇ ਸ਼ੁਰੂ ਕਰੀਏ ਤਾਂ ਸਾਹਿਬ ਫੇਰ ਇਹਦਾ।
ਗੱਲ ਕਰਦੇ ਆਪਾਂ ਇਹਦੀ, ਪਹਿਲਾਂ ਮੋਟੇ ਤੌਰ ਤੇ ਆਪਾਂ ਦੱਸ ਦਿੰਦੇ ਆ ਭਾਅ ਪੜਤੇ ਬਿਲਕੁਲ ਅਕੋਰਡਿੰਗ ਮਾਰਕੀਟ ਦੇ ਜਿਹੜੇ ਜਾਇਜ਼ ਰਹਿਣਗੇ, ਠੀਕ ਹੈ ਜੀ।
ਹਾਂਜੀ, ਧੰਨਵਾਦ।
ਤੇ ਬਾਕੀ ਜਿਹੋ ਜਿਹੀ ਚੀਜ਼ ਆ ਉਵੇਂ ਦਾ ਰੇਟ ਹੋਊਗਾ, ਜਿੱਦਾਂ ਦਾ ਗੁੜ ਪਾਵਾਂਗੇ ਉਵੇਂ ਦਾ ਮਿੱਠਾ, ਤੇ ਬਾਕੀ ਜਿਵੇਂ ਦੀ ਸਾਨੂੰ ਪਿੱਛੋਂ ਚੀਜ਼ ਮਿਲੀ ਹੁੰਦੀ ਉਸੇ ਅਕੋਰਡਿੰਗ ਹੀ ਰੇਟ ਰਹਿੰਦਾ।
ਹਾਂਜੀ, ਬਿਲਕੁਲ ਬਿਲਕੁਲ, ਠੀਕ ਹੈ ਜੀ। ਇਹ ਇਹਦਾ ਸੂਆ ਸਾਵਾ ਤੇ
ਆ ਗੱਲ ਕਰੀਏ ਜੀ ਦੂਜੇ ਸੂਏ ਦੇ ਵਿੱਚ ਆ, ਪਿੱਛੇ ਕੱਟੀ ਆ ਗਈ ਆ ਜੀ, ਪ੍ਰਕਾਸ਼ਿਤ ਬੁੱਲ ਦੀ ਆ, ਏ ਬੀ ਸੀ ਦੇ ਸੀਮਨ ਦੀ, ਮਗਰ ਕੱਟੀ ਆ ਗਈ ਆ ਜੀ।
ਠੀਕ ਆ। ਓਕੇ। ਅੱਛਾ, ਜਿਹੜੀ ਇਹਦੇ ਮਗਰ ਕੱਟੀ ਆ। ਓਕੇ,
ਖੁਦ ਵੀ ਇਹ ਐਲ ਡੀ ਐਫ ਵਾਲਿਆਂ ਦੇ, ਜਿਹੜਾ ਲక్ష్ਮੀ ਡੇਅਰੀ ਵਾਲਿਆਂ ਦਾ ਕੋਹੇਨੂਰ ਮਾਲੀ ਆ, ਉਹਦੀ ਇਹ ਖੁਦ ਧੀ ਆ, ਚੰਗੀ ਆ, ਰਿਕਾਰਡ ਸਮੇਤ ਆ ਇਹ ਦੋਵੇਂ, ਤੇ ਬਹੁਤ ਚੰਗੀ ਆ।
ਠੀਕ ਆ। ਓਕੇ, ਰਿਕਾਰਡ ਸਮੇਤ। ਹੁਣ ਇਹਦੇ ਕੋਲੇ ਬੋਲਾ ਦੁੱਧ ਕਿੰਨਾ ਕਾ?
ਹੁਣ ਇਹਦੇ ਥੱਲੇ ਕਰੀਬ ਤਾਂ ਤੀਜਾ ਕੁ ਦਿਨ ਇਹਨੂੰ ਸੂਈ ਨੂੰ ਹੋ ਗਿਆ, ਇਹਦੇ ਥੱਲੇ ਕੋਈ ਅੱਠ ਨੌ ਕਿਲੋ ਹੋਊਗਾ ਜੀ।
ਹਾਂਜੀ, ਅੱਠ ਨੌ ਕਿਲੋ। ਠੀਕ ਹੈ, ਠੀਕ ਹੈ,
ਤੇ ਚੁਆਈ ਇੱਕ ਨੰਬਰ ਆ, ਸਾਫ ਸੁਥਰੀ ਆ।
ਠੀਕ ਆ। ਹਾਂ, ਬਾਕੀ ਦੁੱਧ ਕਿੰਨਾ ਕੁ ਭਰ ਦੂ?
ਦੁੱਧ ਜੇ ਜਿਸ ਹਿਸਾਬ ਨਾਲ ਇਹਦਾ ਨਿੱਗਰ ਲੇਵਾ ਜਾਂ ਬਰੀਡ ਵਾਈ ਗੱਲ ਕਰੀਏ ਇਹਦੀ ਕਰੈਕਟਰ ਦੀ ਮਾਰਕਿੰਗ ਜਾਂ ਇਹਦੇ ਬਾਡੀ ਬਣਤਰ ਨੂੰ ਦੇਖੀਏ ਤਾਂ ਚੰਗੀ ਸਾਂਭ ਸੰਭਾਲ ਵਾਲੇ ਥਾਂ ਤੇ ਤੇਰਾਂ ਚੌਦਾਂ ਲੀਟਰ ਨਾਰਮਲ ਆ, ਬਾਰਾਂ ਤੋਂ ਤਾਂ ਡਿੱਗਦੀ ਨਹੀਂ ਆ,
ਹਾਂਜੀ, ਹਾਂ, ਦੇਣਾ ਚਾਹੀਦਾ। ਹਾਂ, ਵਾਕਿਆ ਹੀ ਓਕੇ ਰਿਪੋਰਟ।
ਬਹੁਤ ਸੋਹਣੀ ਆ। ਤੇ ਚਵਾਈ ਬਿਲਕੁਲ ਸੂਏ ਵਰਗੀਆਂ ਧਾਰਾਂ, ਕੋਈ ਭੂਰ ਛੱਟਾ ਨਹੀਂ,
ਹਾਂ, ਨਹੀਂ ਥਾਣੀ ਚੰਗਾ ਲੱਗਾ। ਓਕੇ ਓਕੇ ਓਕੇ। ਤੇ ਬਾਕੀ ਸੱਜਣੋ ਰਿਕਾਰਡ ਸਮੇਤ ਆ, ਮਗਰ ਕੱਟੀ ਆ।
ਕਿਉਂਕਿ ਬਰੀਡਰ ਬੰਦਾ ਸੀ ਜਿਹਦੇ ਕੋਲ ਲੈ ਕੇ ਆਂਦੀ ਆਪਾਂ।
ਠੀਕ ਆ, ਧੰਨਵਾਦ ਧੰਨਵਾਦ ਧੰਨਵਾਦ। ਤੇ ਇਹਦਾ ਕੀ ਕਰੋਗੇ ਲੇਖਾ ਜੋਖਾ?
ਲੇਖਾ ਜੋਖਾ ਮੁੱਲ ਸਾਢੇ ਸਤਾਨਵੇਂ, ਉਹਦੇ ਚੋਂ ਸਿਰਫ ਛੋਡਾਂ ਹੋਣਗੀਆਂ, ਛੋੜ ਛੱਪੇ ਹੋਣਗੇ, ਕੋਈ ਇਹ ਨਹੀਂ ਆਪਾਂ ਕਰਨ ਨੂੰ ਇੱਕ ਦਸ ਪੰਦਰਾਂ ਵੀ ਕਰ ਸਕਦੇ ਹਾਂ, ਪਰ ਸਾਢੇ ਸਤਾਨਵੇਂ ਤਾਂ ਛੋੜ ਛੱਪੇ।
ਠੀਕ ਆ, ਓਕੇ, ਸਾਢੇ ਸਤਾਨਵੇਂ। ਹਾਂ, ਧੰਨਵਾਦ।
ਬਿਲਕੁਲ ਜੀ ਬਿਲਕੁਲ, ਵੇਚੀਆਂ ਜੀ।
ਹਾਂ, ਸਾਢੇ ਸਤਾਨਵੇਂ ਹੈ। ਨਹੀਂ ਠੀਕ ਆ, ਰੇਟ ਠੀਕ ਕੀਤਾ ਤੁਸੀਂ, ਕੋਈ ਨਜਾਇਜ਼ ਨਹੀਂ, ਜਾਇਜ਼ ਆ ਬਿਲਕੁਲ ਜਾਇਜ਼।
ਬਿਲਕੁਲ ਜੀ, ਜਾਇਜ਼। ਬਿਲਕੁਲ, ਮੈਂ ਸਟਾਰਟਿੰਗ ਤੋਂ ਗੱਲ ਕੀਤੀ ਸੀ।
ਝੋਟੀ ਚੰਗੀ ਆ।
ਬਿਲਕੁਲ ਜੀ।
ਤੇ ਇਹਦਾ
ਗੱਲ ਕਰੀਏ, ਤੀਜੇ ਸੂਏ ਦੇ ਵਿੱਚ ਸੂਈ ਆ, ਬਹੁਤ ਸਾਫ ਸੁਥਰੀ ਆ, ਪਿੱਛੇ ਕੱਟੀ ਆ ਗਈ ਆ।
ਠੀਕ ਆ, ਓਕੇ। ਇਹਦੇ ਮਗਰ ਵੀ ਕੱਟੀ ਆ ਗਈ ਆ।
ਕੱਟੀ ਵੀ ਚੰਗੀ ਆ, ਚੰਗੀ ਹਾਈਟ ਆ, ਗਰੋਥ ਚੰਗੀ ਕਰਨ ਦਿਆ ਬੱਚਾ।
ਠੀਕ ਹੈ ਜੀ। ਇਹਦੀ ਆ ਕੱਟੀ ਆ ਗਈ।
ਬਿਲਕੁਲ ਜੀ ਬਿਲਕੁਲ।
Okay okay okay. ਇਹ ਕਿੰਨੇ ਕੁ ਦਿਨਾਂ ਦੀ ਸੂਈ ਤੇ ਕਿੰਨੀਆਂ ਕੁ ਧਾਰਾਂ ਜੀ?
ਇਹ ਸੱਤ ਅੱਠ ਦਿਨ ਦੀ ਸੂਈ ਹੈ ਜੀ।
ਹਫਤੇ ਦੀ ਸੂਈ ਆ।
ਹਾਂਜੀ
ਓਕੇ, ਚੋਣ ਚੰਗਾ ਹੋਊ।
ਹਾਂਜੀ ਹਾਂਜੀ।
ਤੇ ਇਹਦੇ ਕੋਲੇ ਦੁੱਧ ਦੁੱਧ ਦਾ ਕੀ ਆਈਡੀਆ ਲਾ ਲੇ?
ਚੁਆ ਬਹੁਤ ਵਧੀਆ ਜੀ। ਦੁੱਧ ਇਹਦੇ ਥੱਲੇ ਇਸ ਟਾਈਮ ਕੋਈ ਨੌਂ ਲੀਟਰ ਹੋਊਗਾ।
ਨੌ ਲੀਟਰ।
ਹਾਂਜੀ, ਦੁੱਧ ਚਲੋ ਜ਼ਿਆਦਾ ਨਹੀਂ ਕਹਿੰਦੇ, ਗਿਆਰਾਂ ਬਾਰਾਂ ਲੀਟਰ ਨਾਰਮਲ ਚਵਾਈ ਕਰਾਈ ਜਾਊ।
ਠੀਕ ਆ। ਆ ਲੇਵੇ ਲੂਵੇ ਦੀ ਚੰਗੀ ਆ, ਨਿੱਗਰ ਆ ਹਨਾ, ਵਿਰਲਾਂ ਵਰਲਾਂ ਸੋਹਣੀਆਂ ਲੱਗੀਆਂ।
ਬਹੁਤ ਸੁਥਰੀ ਆ, ਚੰਗੀ ਹੈ ਜੀ। ਬਿਲਕੁਲ। ਵੰਡ ਸਪੇਸ ਦੀ ਆਪਾਂ ਗੱਲ ਕਰੀਏ ਨਾ, ਤਾਂ ਪੀੜੀ ਦੇ ਪਾਵੇ ਵਾਂਗੂ ਚੌ ਨੁੱਕਰਾਂ ਤੇ ਘੜ ਘੜ ਕੇ ਥਣ ਲੱਗੇ ਇਹਦੇ, ਤੇ ਚਵਾਈ ਚੰਗੀ ਹੈ, ਬਹੁਤ ਸੋਹਣੀ ਹੈ ਜੀ।
ਹਾਂ ਹਾਂ, ਚੰਗੀ ਸੀ, ਥੋੜੀ ਸੰਭੀ ਘੱਟ ਆ, ਮੈਂ ਮਾੜੀ ਨਹੀਂ।
ਰੇਟ ਇਹਦਾ ਬਿਲਕੁਲ ਜਾਇਜ਼ ਰਹਿਣ ਵਾਲਾ ਵਾ।
ਠੀਕ ਆ। ਵੇਖੋ ਸੱਜਣੋ ਕਿੱਡੀ ਸਾਫ ਸੁਥਰੀ ਆ ਮੈਂ।
ਹਾਂਜੀ ਹਾਂਜੀ। ਹਵਾਨਾ ਬਿਲਕੁਲ ਕੋਈ ਸੂਤ ਲੈ ਕੇ, ਇੰਚੀ ਟੇਪ ਲੈ ਕੇ ਮਿਣ ਸਕਦਾ, ਬਿਲਕੁਲ ਫਾੜੀ ਸੈਂਟਰ 'ਚ।
ਹਾਂ, ਮਿਣ ਸਕਦਾ। ਹਾਂ, ਓਕੇ ਰਿਪੋਰਟ ਆ। ਨਹੀਂ ਮੈਂ ਚੰਗੀ ਆ।
ਬਹੁਤ ਵਧੀਆ।
ਇਹਦਾ ਫਿਰ?
ਇਹਦਾ ਰੇਟ ਸਾਢੇ ਸਤੱਤਰ ਹਜ਼ਾਰ ਰੁਪਈਆ।
ਅੱਛਾ, ਓਕੇ, ਸਾਢੇ ਸਤੱਤਰ ਹਜ਼ਾਰ ਮਾਨਤਾਨ ਹੋਊਗਾ ਹਜੇ।
ਹਾਂਜੀ, ਉਹਦੇ ਚੋਂ ਮਾਨਤਾਨ ਹੋ ਜਾਊ, ਛਿਹੱਤਰ ਹਜ਼ਾਰ ਦੀ ਹੋ ਜੂਗੀ ਜੀ।
ਛਿਹੱਤਰ ਹਜ਼ਾਰ ਦੀ ਵੀ ਨਾਰਮਲ ਕਮਾਈ ਰੱਖ ਕੇ ਪਾਈ ਜਾਂਦੇ ਆ।
ਹਾਂਜੀ, ਨਾਰਮਲ, ਬਿਲਕੁਲ ਜੀ ਬਿਲਕੁਲ।
ਠੀਕ ਆ ਫਿਰ, ਓਕੇ।
ਚਵਾਈ ਚੰਗੀ ਆ, ਸਾਫ ਸੁਥਰੀ ਆ।
ਤੇ ਇਹ ਇਹਦਾ ਸੂਆ ਸਾਵਾ
ਆ ਬਿਲਕੁਲ ਜੀ, ਕੋਈ ਤੀਜਾ ਮੰਨ ਲੇ, ਕੋਈ ਚੌਥਾ ਮੰਨ ਲੇ, ਤੀਜੇ ਸੂਏ ਆ।
ਭੈਣ ਭਰਾ ਹੀ ਮੰਨ ਲੈਣਾ।
ਬਿਲਕੁਲ ਜੀ ਬਿਲਕੁਲ। ਆਪਦਾ ਜਿਹੜਾ ਕੱਟੀ ਬਹੁਤ ਵਧੀਆ ਜੀ, ਇੱਕ ਨੰਬਰ ਆ।
ਇਹਦੇ ਮਗਰ ਕੱਟੀ ਬਹੁਤ ਸ਼ਾਨਦਾਰ ਹੈ ਨਾ।
ਹਾਂਜੀ ਹਾਂਜੀ, ਬਹੁਤ ਸੁਥਰੀ ਆ ਜੀ।
ਓਕੇ, ਕਿਆ ਬਾਤ।
ਹਾਂ, ਆ ਬਾਕੀ ਗੱਲ ਆਪਾਂ ਕਰਦੇ ਆ, ਕਿਸੇ ਭਰਾ ਨੇ ਨੀਲੀ ਤੇ ਕੰਮ ਕਰਨਾ ਹੋਵੇ ਤੇ ਬੱਚੇ ਚੰਗੇ ਲਾਉਂਦੀ ਆ, ਖੁਦ ਨੀਲੀ ਦੇ ਵਿੱਚ ਆ, ਮਾਰਕਿੰਗ ਚੌਂ ਪੈਰਾਂ 'ਚ ਆ ਗਈ ਇਹਦੇ, ਹਵਾਨੇ ਤੇ ਆ ਗਿਆ ਬਿਲਕੁਲ।
ਹਾਂਜੀ ਹਾਂ, ਬੱਚੇ ਚੰਗੇ ਲਾਉਂਦੀ ਆ। ਹਾਂ,
ਜਿਹੜਾ ਕੱਪ ਕੱਟ ਕੱਟ ਲਈ ਫਿਰਦੀ, ਬਿਲਕੁਲ ਧਾਰੀ ਵਾਲਾ ਬਿਜਲੀ ਵਾਲਾ ਕੱਟ ਆ, ਤੇ ਸੁਥਰੀ ਆ।
ਆਪਦਾ ਵੀ ਟੇਢਾ ਕੱਟ ਲਈ ਫਿਰਦੀ ਆ। ਠੀਕ ਆ, ਸੁਥਰੀ,
ਤੇ ਬਾਕੀ ਬਾਕੀ ਮੁੱਕ ਦੀ ਗੱਲ ਮੇਨ ਆ, ਪਿੱਛੇ ਜਿਹੜੇ ਡਾਇਮੰਡ ਬੁੱਲ ਹਰੀਕੇ ਵਾਲੇ ਸੁਖਵਿੰਦਰ ਡਾਕਟਰ ਵਾਲੇ ਬੁੱਲ ਦੀ ਜਿਹੜੀ ਇਹ ਕੱਟੀ ਆ ਗਈ ਆ, ਕੋਈ ਡੀਐਨਏ ਕਰਾ ਲੇ ਇਹਦਾ, ਇੰਨੀ ਗਰੰਟੀ ਆ ਜੀ ਇਹਦੀ।
ਇੰਨੀ ਗਰੰਟੀ ਆ।
ਡਾਇਮੰਡ ਦੀ ਧੀ ਆ ਇਹਦੇ ਪਿੱਛੇ, ਤੇ ਮਾਰਕਿੰਗ ਜਿਵੇਂ ਕਾਫ ਰੈਲੀਆਂ ਆਉਣ ਵਾਲੀਆਂ ਅਗਲੇ ਦਿਨਾਂ ਦੇ ਵਿੱਚ, ਚੰਗਾ ਬੱਚਾ ਕੋਈ ਸਾਂਭ ਕੇ ਦੁੱਧ ਛੱਡ ਕੇ, ਜਰਾਬਾਂ ਬਿਲਕੁਲ ਪਿਛਲੀਆਂ ਬਰਾਬਰ ਬੱਚੇ ਦੀਆਂ, ਅਗਲੀਆਂ ਬਰਾਬਰ, ਸੂਹ ਤੇ ਨਿਸ਼ਾਨ ਆ ਗਿਆ ਤੇ ਖੱਬੇ ਪਾਸੇ ਕੱਟ ਆ ਗਿਆ।
ਓਕੇ, ਡਾਇਮੰਡ ਦੀ, ਕਿਆ ਬਾਤ। ਹਾਂ, ਵਾਕਿਆ ਮੇਲੇ ਜਾਣ ਵਾਲੀ ਆ, ਗੱਲ ਮੁਕਾਈਏ।
ਬਿਲਕੁਲ ਜੀ, ਮੇਲਿਆਂ ਵਾਲੇ ਕਾਫ ਰੈਲੀਆਂ ਜਿੱਤਣ ਵਾਲੀ, ਤੇ ਇਹਦੀ ਮਾਰਕਿੰਗ ਬਹੁਤ ਸੋਹਣੀ ਆ, ਅੱਖ ਅੱਖ ਬਹੁਤ ਪਿਆਰੀ ਆ ਜੀ।
ਹਾਂ, ਆ ਕੱਟ ਬਹੁਤ ਘੱਟ ਆਉਂਦਾ। ਹਾਂ, ਨਹੀਂ ਕੱਟੀ ਬਹੁਤ ਸ਼ਾਨਦਾਰ ਆ, ਛੱਡ ਦੇਵੇ ਮਹੀਨਾ ਸਾਰਾ ਦੁੱਧ ਹੀ
ਆ ਇੱਕ ਮਹੀਨਾ ਛੱਡ ਦੇ ਦਾ ਪੁੱਠਾ ਬਿਲਕੁਲ ਬਣ ਕੇ ਤਿਆਰ ਹੋ ਜਾਊਗੀ ਜੀ।
ਤਿਆਰ ਹੋ ਜੂਗੀ ਵਾਕਿਆ।
ਇਹ ਕਿੰਨੇ ਕੁ ਦਿਨਾਂ ਦੀ ਸੂਈ ਹੈ ਤੇ ਕਿੰਨੀਆਂ ਕੁ ਧਾਰਾਂ?
ਇਹਨੂੰ ਸੂਈ ਨੂੰ ਆ ਚੌਥਾ ਦਿਨ ਆ।
ਠੀਕ ਆ।
ਧਾਰਾ ਇਹਦੇ ਥੱਲੇ ਸੱਤ ਅੱਠ ਕਿਲੋ ਹੋਊਗਾ, ਬੋਲਾ ਹੀ ਆ।
ਓਕੇ।
ਤੇ ਦੁੱਧ ਬਾਰਾਂ ਕਿਲੋ ਨਾਰਮਲ ਚਵਾਈ ਜਾਊਗੀ।
ਸੱਤ ਅੱਠ ਬਾਰਾਂ ਕਿਲੋ ਦੁੱਧ ਚਵਾਈ ਜਾਊ।
ਹਾਂਜੀ।
ਤੇ ਭਾਅ ਪੜਤਾ ਇਹਦਾ ਜੀ?
ਭਾਅ ਪੜਤਾ ਬਿਲਕੁਲ ਦੇ ਲੈ ਮੁੱਲ ਰੱਖਿਆ ਆਪਾਂ ਇਹਦਾ ਸਾਢੇ ਸਤੱਤਰ ਹਜ਼ਾਰ ਇਹਦਾ, ਉਹਦੇ ਵਿੱਚੋਂ ਛਿਹੱਤਰ ਹਜ਼ਾਰ ਦੀ ਵੀ ਹੋ ਜੂਗੀ।
ਓਕੇ। ਛਿਹੱਤਰ ਹਜ਼ਾਰ ਦੀ ਕੱਟੀ ਵੀ ਬੜੀ ਸ਼ਾਨਦਾਰ।
ਇਹ ਦੋਨੇ ਛਿਹੱਤਰ ਛਿਹੱਤਰ ਹਜ਼ਾਰ ਦੀਆਂ, ਦੋਨਾਂ ਪਿੱਛੇ ਕੱਟੀਆਂ ਤੇ ਜਾਇਜ਼ ਰੇਟ ਆ।
ਓਕੇ।
ਬਿਲਕੁਲ ਨਵੀਆਂ ਮੱਝਾਂ ਨੇ ਤੇ ਸਾਫ ਸੁਥਰੀਆਂ ਤਾਜ਼ੀਆਂ।
ਹਾਂ, ਨਹੀਂ ਓਕੇ, ਬੰਦਾ ਸਾਹਮਣੇ ਤਾਜ਼ੀਆਂ ਓਕੇ। ਤੇ ਇੱਕ ਆਪਣੇ ਕੋਲੇ ਆ ਜਾਨਵਰ ਵੀ ਦਰਵੇਸ਼।
ਆ ਬਿਲਕੁਲ ਜੀ ਸੰਧੂ, ਗੱਲ ਇਦਾਂ ਵਾ ਬਈ ਇਹ ਪੰਪੇਰੀਅਨ ਡੌਗ ਨੇ।
ਠੀਕ ਆ, ਪਪੀਰੀਅਨ ਆ ਗਏ।
ਇਹਦਾ ਮਦਰ, ਹਾਂ ਬਿਲਕੁਲ, ਮਦਰ ਫਾਦਰ ਇਹਦਾ ਆਪਣੇ ਕੋਲੇ ਆ।
ਓਕੇ, ਮਦਰ ਵੀ ਫਾਦਰ ਵੀ, ਸ਼ੌਂਕ ਆ ਇਹ।
ਬਿਲਕੁਲ ਜੀ ਬਿਲਕੁਲ। ਇੱਕ ਮੇਲ ਆ, ਇੱਕ ਫੀਮੇਲ ਆ। ਹਾਂਜੀ ਹਾਂਜੀ ਹਾਂਜੀ।
ਕਿਆ ਬਾਤ। ਠੀਕ ਆ। ਤੇ ਇਹਨਾਂ ਦਾ ਕੀ ਹਿਸਾਬ ਕਿਤਾਬ ਰਹੂਗਾ, ਕਿੰਨੇ ਕੁ ਦਿਨਾਂ ਦੇ ਹੋ ਗਏ ਇਹ?
ਇਹ ਕੋਈ ਤਕਰੀਬਨ ਡੇਢ ਡੇਢ ਮਹੀਨੇ ਦੇ ਹੋ ਗਏ ਆ।
ਹੁਣ ਤਾਂ ਮੰਨ ਲਾ ਆਪਣੇ ਆਪ ਸੰਭਾਲਦੇ ਆ ਖੁੱਲੇ।
ਆ ਬਿਲਕੁਲ ਜੀ, ਆਪਣਾ ਆਪ ਦੁੱਧ ਪੀਂਦੇ ਆ, ਕੋਈ ਸੰਭਾਲਣ ਦੀ ਜ਼ਿਆਦਾ ਲੋੜ ਨਹੀਂ ਆ।
ਹਾਂ, ਹੁਣ ਕੋਈ ਇਹਨਾਂ ਨੂੰ ਹਾਂ ਵੀ ਸਾਂਭ ਕੇ ਦਿੰਨੇ ਪਏ ਆ
ਇੱਥੋਂ ਤੱਕ ਕਿ ਇਹਨਾਂ ਨੂੰ ਲੈਟਰਿਨ ਬਾਥਰੂਮ ਵੀ ਆਉਂਦਾ, ਇਹ ਚੂਕਦੇ ਆ, ਬਾਹਰ ਕੱਢੀਦੇ ਆ ਤਾਂ ਬਾਹਰ ਜਾ ਬਾਹਰ ਜਾ ਕੇ ਜਾ ਆਉਂਦੇ ਆ।
ਤੇ ਜਾਂ ਆਉਂਦੇ ਆ। ਤੇ ਇਹਨਾਂ ਦਾ ਕੀ ਰੱਖਾਂਗੇ ਹਿਸਾਬ ਕਿਤਾਬ ਕੋਈ?
ਇਹਨਾਂ ਦਾ ਹਿਸਾਬ ਕਿਤਾਬ ਬਿਲਕੁਲ ਲੈ ਦੇ ਜੇ ਵਾਲੀ ਮੁੱਲ ਹੋਊਗੀ ਤਾਂ ਫੀਮੇਲ ਜਿਹੜੀ ਪੈਂਤੀ ਸੌ ਦੀ ਤੇ ਮੇਲ ਪੰਤਾਲੀ ਸੌ ਦਾ।
ਮੇਲ ਪੰਤਾਲੀ ਸੌ ਦਾ, ਫੀਮੇਲ ਪੈਂਤੀ ਸੌ ਦੀ।
ਹਾਂ ਬਿਲਕੁਲ, ਫੀਮੇਲ ਕੰਨ ਚੁੱਕ ਗਈ ਆ, ਮੇਲ ਜਿਹੜਾ ਅੱਜ ਦੇ ਵਾਰ ਨੂੰ ਪੰਜ ਸੱਤ ਦਿਨ ਚ ਬਿਲਕੁਲ ਫੀਮੇਲ ਵਰਗੇ ਕਰ ਜੂਗਾ,
ਕਿਆ ਬਾਤ, ਕਿਆ ਬਾਤ। ਠੀਕ ਆ,
ਕਿਉਂਕਿ ਸੱਤ ਅੱਠ ਦਿਨ ਤੱਕ ਬਿਲਕੁਲ ਕਲੀਅਰ ਕਰ ਜੂਗੇ ਇਹ ਵੀ।
ਠੀਕ। ਲੈ ਵੀ ਸੱਜਣੋ, ਇਹ ਜਿਹੜੇ ਮੰਨ ਕੇ ਚੱਲੋ ਜਾਨਵਰ ਵਿਕਰੀ ਵਾਲੇ ਸੀਗੇ, ਪਿੰਡ ਜੋੜ ਸਿੰਘ ਵਾਲਾ, ਤਹਿਸੀਲ ਪੱਟੀ ਤੇ ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ ਆ ਗਿਆ। ਤੁਹਾਨੂੰ ਤਿੰਨਾਂ ਇਹਨਾਂ ਜਾਨਵਰਾਂ ਦਾ ਲੇਖਾ ਜੋਖਾ ਪੁੱਛ ਕੇ ਐ ਤੋਰ ਤਾਰ ਕੇ ਤਸੱਲੀ ਨਾਲ ਵਿਖਾਤੀਆਂ। ਰਿਕੁਐਸਟ ਬੇਨਤੀ ਹੁੰਦੀ ਹੈ ਵੀ ਜਿਹੜਾ ਪਸ਼ੂ ਪਸੰਦ ਆ ਜਾਂਦਾ, ਤਸੱਲੀ ਕਰਨਾ ਤੁਹਾਡਾ ਹੱਕ ਆ, ਤੁਸੀਂ ਪੈਸੇ ਖਰਚ ਕਰਨੇ ਆ। ਝੋਟੀ ਵੀ ਆ ਕੇ ਵੇਖਿਓ, ਪਸੰਦ ਆਊਗੀ। ਬਹੁਤ ਸੋਹਣੇ ਰੰਗ ਰੂਪ ਦੀ ਝੋਟੀ। ਧੰਨਵਾਦ ਵੀਡੀਓ ਨੂੰ ਐਂਡ ਤੱਕ ਵੇਖਣ ਲਈ। ਜਿਉਂਦੇ ਵਸਦੇ ਰਹੋ, ਪਰਮਾਤਮਾ ਤੁਹਾਨੂੰ ਦਿਨ ਦੁੱਗਣੀ ਰਾਤ ਚੌਗੁਣੀ ਤਰੱਕੀ।